ਹਾਂ ਵੀ ਦੋਸਤੋ, ਤੁਹਾਨੂੰ ਦਿਖਾਉਣੇ ਆਪਾਂ ਦੋਰਾਹਾ ਰੋਡ ਤੇ ਖੜੇ ਸੀ, ਰਾੜਾ ਸਾਹਿਬ ਵਾਲੀ ਨਹਿਰ ਦੇ ਬਿਲਕੁਲ ਨਾਲ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦਾ ਬੋਰਡ ਬਾਰਡ ਲੱਗਿਆ ਹੋਇਆ ਆ। ਬਰੋਟਾ ਆ ਗਿਆ, ਜਿੱਥੇ ਰੁਪਿੰਦਰ ਗਾਂਧੀ ਖੰਨੇ ਵਾਲੇ ਨੇ ਫਿਲਮ ਬਣਾਈ ਸੀ, ਇਸ ਜਗ੍ਹਾ ਤੇ ਬਣਾਈ ਸੀ ਉਸ ਬੰਦੇ ਨੇ ਫਿਲਮ। ਆ ਸੀ, ਇਸ ਜਗ੍ਹਾ ਦੇ ਉੱਤੇ ਬਣੀ ਸੀ ਉਹ ਫਿਲਮ। ਤੁਹਾਨੂੰ ਦਿਖਾਉਣਾ ਮੈਂ। ਇਧਰੋਂ ਪਿੰਡ ਦਾ ਵਿਊ ਆ ਗਿਆ। ਆ ਦੇ ਇਸ ਜਗ੍ਹਾ ਤੇ ਬਣੀ ਸੀ ਉਹ ਫਿਲਮ। ਆ ਵਿਊ ਆ, ਇੱਥੇ ਬਣੀ ਹੋਈ ਆ ਉਹ ਫਿਲਮ। ਦੇਖੋ ਦੋਸਤੋ, ਉਹ ਤੁਹਾਨੂੰ ਪੁਲ ਦਿਖਾਉਣਾ ਮੈਂ ਗਾ।
ਇੱਥੋਂ ਰੁਪਿੰਦਰ ਗਾਂਧੀ ਆਉਂਦਾ ਹੁੰਦਾ ਗੱਡੀ ਲੈ ਕੇ।
ਦੋਸਤੋ, ਇੱਥੇ ਦੋ ਤਿੰਨ ਪੁਲ ਇਕੱਠੇ ਹੋ ਗਏ। ਉਹ ਪੁਲ ਉਧਰ ਲੰਘ ਗਿਆ, ਆਪਾਂ ਇਧਰੋਂ ਆਏ ਨੂੰ ਲੰਘ ਗਏ। ਆਹ ਵਿਊ ਦਿਖਾਉਣੇ ਆ ਤੁਹਾਨੂੰ।
ਇੱਥੇ ਗੱਡੀਆਂ ਤਾਰਦੇ ਹੁੰਦੇ ਆ, ਉਹ ਆ।
ਇੱਥੋਂ ਉਤਾਰਦੇ ਹੁੰਦੇ ਆ ਗੱਡੀਆਂ ਰੁਪਿੰਦਰ ਗਾਂਧੀ ਹੋਰੀ।